ਸਤਿ ਸ੍ਰੀ ਅਕਾਲ ਦੋਸਤੋ, ਮੈਂ ਮਾਨ ਜੀਂਦਵਾਲ। ਅੱਜ ਆਪਾਂ ਇੱਕ ਭਖਦੇ ਵਿਵਾਦ ਬਾਰੇ ਗੱਲ ਕਰਾਂਗੇ, ਜਿਹਦੇ 'ਚ ਐਮਪੀ ਕੰਗਣਾ ਰਣੌਤ ਤੇ ਸੀਆਈਐਸਐਫ ਕੁਲਵਿੰਦਰ ਕੌਰ। ਤੁਹਾਨੂੰ ਪਤਾ ਲੱਗਿਆ ਹੋਣਾ, ਇਹ ਮੁੱਦਾ ਕਈ ਦਿਨਾਂ ਤੋਂ ਭਖ ਰਿਹਾ ਹੈ ਕਿ ਸੀਆਈਐਸਐਫ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਲੱਫੜ ਮਾਰਿਆ। ਮੈਂ ਦੋਸਤੋ ਇਸ ਚੀਜ਼ ਨੂੰ, ਲੱਫੜ ਮਾਰਨ ਨੂੰ ਗਲਤ ਨਹੀਂ ਸਮਝਦਾ। ਉਹ ਦੱਸਾਂ ਕਿਉਂ? ਤੁਸੀਂ ਦੇਖਿਆ ਹੋਣਾ ਕਿ ਕੰਗਣਾ ਰਣੌਤ ਦੀ ਸ਼ਬਦਾਵਲੀ ਸ਼ੁਰੂ ਤੋਂ ਗਲਤ ਰਹੀ ਹੈ। ਬਾਕੀ ਤੁਸੀਂ ਹੁਣ ਦੇਖਿਆ ਹੋਣਾ ਵੀ ਹੁਣ ਜੇ ਪਿੱਛੇ ਜਿਹੇ ਉਹਨੇ ਆਪਦਾ ਟਵਿੱਟਰ ਵੀ ਬੰਦ ਕਰਤਾ, ਕਿੰਨੀਆਂ ਬਈ ਹੋਰ ਹੀ ਗਲਤ ਜਿਹੀਆਂ ਪੋਸਟਾਂ ਹੁੰਦੀਆਂ ਸੀ। ਕੀ ਆ ਬਾਕੀ ਸ਼ੁਰੂ ਤੋਂ ਤੁਸੀਂ ਉਹਦੀ ਸ਼ਬਦਾਵਲੀ ਵੀ ਦੇਖੀ ਹੈ, ਗਲਤ ਹੀ ਆ। ਆਪਾਂ ਕਈ ਵਾਰ ਹੁਣ ਇੱਕ ਇਨਸਾਨ ਨੂੰ ਜਦੋਂ ਆਦਤ ਪੈ ਜਾਂਦੀ ਹੈ ਗਲਤ ਬੋਲਣ ਦੀ, ਹਨਾ, ਸ਼ੁਰੂ ਤੋਂ ਬਚਪਨ ਤੋਂ ਉਹਨੂੰ ਉਹ ਜਿਹੀ ਆਦਤ ਪਈ ਹੋਈ ਆ, ਸੋ ਹਮੇਸ਼ਾ ਗਲਤ ਹੀ ਬੋਲਦੀ ਹੈ, ਠੀਕ ਹੈ ਨਾ? ਤੁਸੀਂ ਉਹਦੇ ਇਹ ਵੀ ਦੇਖੋ ਵੀ ਆਪਾਂ ਤਾਂ ਨਾਅਰਾ ਲਾਉਂਦੇ ਹਾਂ ਜੈ ਜਵਾਨ ਜੈ ਕਿਸਾਨ। ਉਹ ਕਿਸਾਨ ਆਪਦੇ ਹੱਕਾਂ ਲਈ ਬੈਠੇ ਸੀ। ਉਹਨਾਂ ਨੇ, ਕੰਗਣਾ ਰਣੌਤ ਜੀ ਨੇ ਉਹਨਾਂ ਨੂੰ ਖਾਲਿਸਤਾਨੀ ਵੀ ਕਿਹਾ, ਕਈ ਕੁਛ ਕਿਹਾ ਵੀ ਇਹ 100-100 ਰੁਪਏ ਤੇ ਲਿਆਂਦੀਆਂ ਹੋਈਆਂ ਔਰਤਾਂ। ਵੀ ਉਹਨੂੰ ਸੋਚਣਾ ਚਾਹੀਦਾ ਵੀ ਜਿਨ੍ਹਾਂ ਦੀ ਬੀਜੀ ਹੋਈ ਕਣਕ ਦੀ ਤੂੰ ਰੋਟੀ ਖਾਂਦੀ ਹੈ, ਉਹਨਾਂ ਨੂੰ ਤੂੰ ਮਾੜਾ ਬੋਲਦੀ ਹੈ। ਇਹ ਤਾਂ ਸ਼ੁਕਰ ਕਰੋ ਬਈ ਉਹ ਸਿਕਿਉਰਿਟੀ ਦੇ ਵਿੱਚ ਆ, ਜੇ ਬਾਹਰ ਲੋਕਾਂ 'ਚ ਉਦੋਂ ਉਹਨੂੰ ਮਿਲ ਜਾਂਦੀ ਕਿਸਾਨਾਂ ਨੂੰ ਜਾਂ ਉਹਦੇ ਤੋਂ ਕਈ ਸਵਾਲ ਹੋਣੇ ਸੀ। ਬਾਕੀ ਚਲੋ ਆਪਾਂ, ਕਿਉਂਕਿ ਸਾਡਾ ਅਸੂਲ ਨਹੀਂ, ਜੇ ਅਸੀਂ ਕਿਸਾਨ ਆ ਨਾ, ਸਾਡਾ ਅਸੂਲ ਨਹੀਂ ਕਿਸੇ ਬੀਬੀ ਨੂੰ ਗਲਤ ਬੋਲਣਾ। ਦੇਖੋ, ਅਸੀਂ ਗਲਤ ਨਹੀਂ ਬੋਲਦੇ, ਠੀਕ ਹੈ ਨਾ? ਅਸੀਂ ਤਾਂ ਉਹਦੀਆਂ ਕਹੀਆਂ ਹੋਈਆਂ ਗੱਲ। ਬਾਕੀ ਇੱਕ ਗੱਲ ਦੱਸਾਂ, ਉਹਦੀ ਸ਼ਬਦਾਵਲੀ ਗਲਤ ਆ। ਸ਼ਬਦਾਵਲੀ ਗਲਤ ਵਾਲਾ ਬੰਦਾ ਲੱਫੜ ਖਾਂਦਾ ਹੀ ਖਾਂਦਾ। ਜੇ ਆਪਣੇ ਘਰ 'ਚ ਵੀ ਬੱਚਾ ਹੋਵੇ, ਆਪਾਂ ਦੇਖਿਆ ਜਿਹੜੇ ਬੱਚੇ ਨੂੰ ਸ਼ੁਰੂ ਤੋਂ ਸ਼ਬਦਾਵਲੀ ਗਲਤ ਹੋਵੇ, ਮਾਂ ਪਿਓ ਉਹਦੇ ਲੱਫੜ ਮਾਰਦੇ ਨੇ, ਫਿਰ ਬਾਹਰ ਵੀ ਉਹ ਕਈਆਂ ਤੋਂ ਲੱਫੜ ਖਾਂਦਾ। ਸੋ ਇਹੀ ਕੰਗਣਾ ਰਣੌਤ ਨਾਲ। ਬਾਕੀ ਇਹਦੀ ਇੱਕ ਹੀ ਵਜ੍ਹਾ ਨਹੀਂ, ਦੂਜੀ ਵਜ੍ਹਾ ਇਹ ਵੀ ਆ ਬਈ ਜਦੋਂ ਉਹ ਏਅਰਪੋਰਟ ਤੇ ਉਹ ਲੰਘਣ ਲੱਗੀ ਤਾਂ ਸੀਆਈਐਸਐਫ ਕੁਲਵਿੰਦਰ ਕੌਰ ਨੇ ਕਿਹਾ ਉਹਨਾਂ ਨੂੰ ਵੀ ਸਾਡੀ ਡਿਊਟੀ ਆ ਮੈਡਮ, ਤੁਸੀਂ ਆਪਦਾ ਪਰਸ ਤੇ ਮੋਬਾਈਲ ਸਕੈਨ ਵੇਜ ਤੇ ਕੱਢੋ, ਤਾਂ ਉਹਨੇ ਮਨਾ ਕਰਤਾ। ਜਿਹੜਾ ਇਨਸਾਨ ਹਮੇਸ਼ਾ ਸ਼ਬਦਾਵਲੀ ਗਲਤ ਰੱਖਦਾ, ਹੋ ਸਕਦਾ ਉਦੋਂ ਵੀ ਉਹਨੇ ਦੋ ਚਾਰ ਗੱਲਾਂ ਉਹਨਾਂ ਨੂੰ ਗਲਤ ਬੋਲੀਆਂ ਹੋਣ ਬਈ ਤੁਸੀਂ ਇਦਾਂ ਹੈ ਜਾਂ ਤੁਸੀਂ ਇਦਾਂ ਹੈ, ਤੁਸੀਂ ਕਈ ਗੱਲਾਂ ਬੋਲੀਆਂ ਹੋਣਗੀਆਂ ਉਹਨਾਂ ਨੇ, ਕਿਉਂਕਿ ਜਿਹਦੀ ਸ਼ਬਦਾਵਲੀ ਗਲਤ ਹੋਵੇ ਉਹਦੀ ਸ਼ੁਰੂ ਤੋਂ ਐਂਡ ਤੱਕ ਸ਼ਬਦਾਵਲੀ ਗਲਤ ਹੀ ਰਹਿੰਦੀ ਆ, ਠੀਕ ਹੈ ਨਾ? ਤੇ ਹੋ ਸਕਦਾ ਵੀ ਪਹਿਲੀ ਵੀ ਉਹਦੇ ਮਨ 'ਚ ਗੁੱਸਾ ਸੀ ਕਿਸਾਨਾਂ ਵਾਲਾ, ਤੇ ਮੁੜ ਕੇ ਵੀ ਉਹਦੀ ਗੱਲ ਨਹੀਂ ਮੰਨੀ, ਕਿਉਂਕਿ ਮੌਕੇ ਤੇ ਅਫਸਰ ਦੀ ਆਪਾਂ ਗੱਲ ਨਹੀਂ ਮੰਨਾਂਗੇ ਤਾਂ ਉਹ ਲੱਫੜ ਮਾਰੂਗਾ। ਹੋ ਸਕਦਾ ਉਦੋਂ ਸ਼ਬਦਾਵਲੀ ਗਲਤ ਬੋਲੀ ਹੋਵੇ, ਉਹਨੇ ਲੱਫੜ ਮਾਰਤਾ। ਬਾਕੀ ਰਹੀ ਗੱਲ ਪਰਚੇ ਦੀ, ਪਰਚਾ ਕੰਗਣਾ ਰਣੌਤ ਤੇ ਵੀ ਦੋ ਹੋਣੇ ਚਾਹੀਦੇ। ਇੱਕ ਤਾਂ ਉਹਦੀ ਸ਼ਬਦਾਵਲੀ ਗਲਤ ਦਾ ਪਰਚਾ ਹੋਣਾ ਚਾਹੀਦਾ, ਦੂਜਾ ਉਹਦੇ ਤੇ ਪਰਚਾ ਹੋਣਾ ਚਾਹੀਦਾ ਦੋਸਤੋ ਵੀ ਉਹਨੇ ਮੌਕੇ ਤੇ ਅਫਸਰ ਦੀ ਡਿਊਟੀ ਜਿਹੜੀ ਮੌਕੇ ਤੇ ਆਫੀਸਰ ਡਿਊਟੀ ਕਰ ਰਹੀ ਸੀ, ਉਹਦੀ ਗੱਲ ਨਹੀਂ ਮੰਨੀ। ਇਹ ਵੀ ਪਰਚਾ ਉਹਦੇ ਤੇ ਹੋਣਾ ਚਾਹੀਦਾ, ਕਿਉਂਕਿ ਭਾਵੇਂ ਐਮਪੀ ਹੋਵੇ, ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕ ਹੀ ਆ। ਉਹ ਦੱਸ ਕਿਉਂ ਇੱਕ ਆ? ਮੰਨ ਲਓ ਅੱਜ ਐਮਪੀ ਆ, ਉਹ ਆਪਦਾ ਪਰਸ ਤੇ ਮੋਬਾਈਲ ਨਹੀਂ ਚੈੱਕ ਕਰਾਉਂਦਾ, ਕੱਲ ਨੂੰ ਆਪਦੇ ਪਰਸ 'ਚ ਕੋਈ ਚੀਜ਼ ਲੈ ਜੇ, ਬਾਅਦ 'ਚੋਂ ਕਿਸੇ ਨੂੰ ਫਸਾਉਣ ਦੀ ਮਾਰੀ ਉਹਦੇ ਕੋਲ ਰੱਖ ਦੇ, ਤਾਂ ਕੱਲ ਨੂੰ ਡਿਊਟੀ ਕਿਹਨਾਂ ਦੀ ਜਾਣੀ ਹੈ? ਇਹਨਾਂ ਦੀ, ਜਿਨ੍ਹਾਂ ਦੀ ਸਿਕਿਉਰਿਟੀ ਲੱਗੀ। ਉਹਨਾਂ ਨੇ ਕਹਿਣਾ ਤੁਸੀਂ ਚੰਗੀ ਤਰ੍ਹਾਂ ਚੈੱਕ ਨਹੀਂ ਕੀਤਾ। ਚਾਹੇ ਐਮਪੀ ਆ, ਚਾਹੇ ਜੋ ਮਰਜ਼ੀ ਆ, ਸਕੈਨ ਕਰਕੇ ਚੀਜ਼ ਨੂੰ ਲੰਘਾਉਣਾ, ਮੋਬਾਈਲ ਤੇ ਸਮਾਨ ਨੂੰ ਸਕੈਨ ਕਰਕੇ ਲੰਘਾਉਣਾ, ਉਹ ਉਹਨਾਂ ਦੀ ਏਅਰਪੋਰਟ ਤੇ ਡਿਊਟੀ ਆ, ਠੀਕ ਹੈ ਨਾ? ਜੋ ਉਹਨਾਂ ਦੀ ਡਿਊਟੀ ਲੱਗੀ ਸੀ, ਉਹਨਾਂ ਨੇ ਆਪਦੀ ਡਿਊਟੀ ਇਮਾਨਦਾਰੀ ਨਾਲ ਕੀਤੀ। ਬਾਕੀ ਮੈਂ ਸਾਡੇ ਸੀਐਮ ਮਾਨ ਸਾਹਿਬ ਨੂੰ ਵੀ ਇਹ ਰਿਕੁਐਸਟ ਕਰਦਾ ਕਿ ਆਪਦੀ ਚੁੱਪੀ ਖੋਲੋ, ਠੀਕ ਹੈ ਨਾ? ਇਸ ਚੀਜ਼ ਤੇ ਤੁਸੀਂ ਵੀ ਅੱਗੇ ਆਓ, ਉਸ ਕੁੜੀ ਨੂੰ ਬਹਾਲ ਕੀਤਾ ਜਾਵੇ ਦੁਬਾਰਾ, ਸਾਡੀ ਇਹੀ ਮੰਗ ਹੈ। ਸੋ ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੀ ਮੇਰਾ ਸਾਥ ਦਿਓ।